ਖੇਤਾਂ, ਘਰਾਂ, ਪਿੰਡਾਂ ਅਤੇ ਸ਼ਹਿਰਾਂ ਵਿੱਚ ਲੋਕ ਅਵਾਰਾ ਕੁੱਤਿਆਂ ਤੋਂ ਕਾਫੀ ਪਰੇਸ਼ਾਨ ਰਹਿੰਦੇ ਨੇ। ਇਹ ਅਵਾਰਾ ਕੁੱਤੇ ਜਿੱਥੇ ਆਮ ਰਾਹਗੀਰਾਂ ਨੂੰ ਵੱਢ ਲੈਂਦੇ ਨੇ, ਉੱਥੇ ਹੀ ਪਿੰਡਾਂ ਸ਼ਹਿਰਾਂ ਦੀਆਂ ਗਲੀਆਂ ਵਿੱਚ ਜ਼ਿਆਦਾ ਗੰਦਗੀ ਪਾਉਂਦੇ ਨੇ। ਰੋਜ਼ਾਨਾ ਹੀ ਕਿਸੇ ਨਾ ਕਿਸੇ ਵਿਅਕਤੀ ਨੂੰ ਕੁੱਤੇ ਵੱਲੋਂ ਵੱਢ ਲੈਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਕਈ ਥਾਈਂ ਤਾਂ ਕੁੱਤਿਆਂ ਵੱਲੋਂ ਛੋਟੇ ਬੱਚਿਆਂ ਨੂੰ ਬਿਲਕੁਲ ਹੀ ਨੋਚ ਦੇਣ ਕਰਕੇ ਮੌਤਾਂ ਵੀ ਹੋ ਗਈਆਂ। ਇਹਨਾਂ ਕੁੱਤਿਆਂ ਨੂੰ ਗਲੀਆਂ ਜਾਂ ਘਰਾਂ ਆਦਿ ਤੋਂ ਕਿਵੇਂ ਦੂਰ ਰੱਖਿਆ ਜਾ ਸਕਦਾ ਹੈ, ਉਸ ਬਾਰੇ ਇਸ ਵੀਡੀਓ 'ਚ ਜਾਣਕਾਰੀ ਦਿੱਤੀ ਜਾਵੇਗੀ। ਜੇਕਰ ਤੁਸੀਂ ਵੀ ਅਵਾਰਾ ਕੁੱਤਿਆਂ ਤੋਂ ਪਰੇਸ਼ਾਨ ਹੋ ਤਾਂ ਇਸ ਨੁਕਤੇ ਨੂੰ ਅਪਣਾ ਸਕਦੇ ਹੋ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਹੋਰ ਲੋਕ ਵੀ ਇਸ ਵੀਡੀਓ ਨੂੰ ਦੇਖ ਕੇ ਅਵਾਰਾ ਕੁੱਤਿਆਂ ਤੋਂ ਨਿਜਾਤ ਪਾ ਸਕਣ।
ਸੱਚ ਕਹੂੰ ਵੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੁਖਜੀਤ ਮਾਨ। ਇਸ ਵੇਲੇ ਅਸੀਂ ਮੌਜੂਦ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇਹ ਵੱਡ ਆਕਾਰੀ ਜਿਹੜੀ ਇਮਾਰਤ ਹੈਗੀ ਹੈ ਮਿੰਨੀ ਸੈਕਟਰੀਏਟ ਦੀ, ਇੱਥੇ ਰੋਜ਼ਾਨਾ ਜ਼ਿਲ੍ਹੇ ਦੇ ਵਿੱਚੋਂ ਵੱਡੀ ਗਿਣਤੀ ਲੋਕ ਆਪਣੇ ਕੰਮਾਂ ਕਾਰਾਂ ਦੇ ਲਈ ਆਉਂਦੇ ਨੇ ਤੇ ਬਹੁਤ ਸਾਰੇ ਇੱਥੇ ਮੁਲਾਜ਼ਮ ਵੀ ਹੈਗੇ ਆ। ਪਰ ਜਿਹੜੀ ਇੱਥੇ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਹੈਗੀ ਆ ਕਿ ਇਸ ਮਿੰਨੀ ਸੈਕਟਰੀਏਟ ਦੇ ਵਿੱਚ ਅਵਾਰਾ ਕੁੱਤਿਆਂ ਦੀ ਆਮਦ ਹੋਣ ਕਰਕੇ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਵਾਰਾ ਕੁੱਤਿਆਂ ਨੂੰ ਨੱਥ ਪਾਉਣ ਦੇ ਲਈ, ਅਵਾਰਾ ਕੁੱਤਿਆਂ ਨੂੰ ਦਫ਼ਤਰਾਂ 'ਚੋਂ ਭਜਾਉਣ ਦੇ ਲਈ ਸੈਕਟਰੀਏਟ ਦੇ ਸਫਾਈ ਮੁਲਾਜ਼ਮਾਂ ਸਮੇਤ ਹੋਰ ਅਫਸਰ ਸਾਹਿਬਾਨ ਕਹਿ ਲਓ, ਉਹਨਾਂ ਨੇ ਇੱਕ ਤੋੜ ਲੱਭਿਆ ਹੈ ਜੋ ਇੱਕ ਹਾਸੋਹੀਣਾ ਲੱਗਦਾ ਹੈ ਤੇ ਉਹ ਤੋੜ ਹੈ ਜਿਹੜਾ ਉਹ ਕੁਝ ਹੱਦ ਤੱਕ ਕਾਮਯਾਬ ਵੀ ਹੋਇਆ ਤੇ ਕੁੱਤਿਆਂ ਦੀ ਗਿਣਤੀ ਇੱਥੇ ਘਟੀ ਹੈ। ਕੀ ਪ੍ਰਬੰਧ ਕੀਤੇ ਗਏ ਨੇ, ਤੁਹਾਨੂੰ ਵੀਡੀਓ 'ਚ ਅਸੀਂ ਅੱਗੇ ਦਿਖਾਵਾਂਗੇ। ਅਖੀਰ ਤੱਕ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਤੇ ਦੇਖਿਓ, ਇਹ ਕਾਰਗਰ ਤੁਸੀਂ ਵੀ ਜਿਹੜਾ ਤਰੀਕਾ ਅਪਣਾ ਸਕਦੇ ਹੋ ਅਗਰ ਤੁਹਾਨੂੰ ਵੀ ਇਹਨਾਂ ਕੁੱਤਿਆਂ ਤੋਂ ਕੋਈ ਪਰੇਸ਼ਾਨੀ ਹੋਵੇ। ਆਓ ਅੰਦਰ ਚੱਲਦੇ ਹਾਂ, ਦਫ਼ਤਰਾਂ 'ਚ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਇੱਕ ਚੀਜ਼ ਜਿਹੜੀ ਉਹ ਲਗਾਈ ਗਈ ਹੈ ਜਿਸ ਦੇ ਨਾਲ ਕੁੱਤਿਆਂ ਦੀ ਆਮਦ ਹੈ, ਜਿਹੜੀ ਅਵਾਰਾ ਕੁੱਤੇ ਹੈਗੇ ਉਹ ਦਫ਼ਤਰਾਂ ਦੇ ਵਿੱਚੋਂ ਆਉਣੇ ਘਟੇ ਨੇ। ਇਹ ਜ਼ਿਲ੍ਹਾ ਸਿੱਖਿਆ ਅਫਸਰ ਦਾ ਦਫ਼ਤਰ ਹੈਗਾ। ਉੱਥੇ ਵੀ ਕੁੱਤਿਆਂ ਦੀ ਕਾਫੀ ਭਰਮਾਰ ਰਹਿੰਦੀ ਸੀ, ਸਫਾਈ ਦੇ ਵਿੱਚ ਬੜਾ ਅੜਿੱਕਾ ਬਣਦੇ ਸੀ ਤੇ ਹੁਣ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਢੰਗ ਅਪਣਾਇਆ ਗਿਆ, ਇਹ ਬੋਤਲਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਜਿਸ ਨੂੰ ਪੰਜਾਬੀ 'ਚ ਲਾਜ਼ਵਰ ਕਹਿੰਦੇ ਆ, ਆਪਾਂ ਚਿੱਟੇ ਰੰਗ ਦੇ ਕੱਪੜੇ ਧੋਣ ਵਾਸਤੇ ਵਰਤਦੇ ਹਾਂ, ਉਹ ਪਾਇਆ ਗਿਆ। ਮੰਨਿਆ ਜਾ ਰਿਹਾ ਕਿ ਇਸ ਦੇ ਨਾਲ ਹੁਣ ਕੁੱਤੇ ਆ ਜਿਹੜੇ ਸੈਕਟਰੀਏਟ, ਮਿੰਨੀ ਸੈਕਟਰੀਏਟ ਦੇ ਵਿੱਚ ਆਉਣੇ ਕਾਫੀ ਹੱਦ ਤੱਕ ਘੱਟ ਹੋਏ ਆ। ਸੈਕਟਰੀਏਟ ਦੇ ਅਸੀਂ ਅੰਦਰ ਪਹੁੰਚ ਗਏ ਹਾਂ। ਮਿੰਨੀ ਸੈਕਟਰੀਏਟ ਹੈ, ਉਸ ਦੀਆਂ ਪੌੜੀਆਂ ਜੋ ਦਫ਼ਤਰਾਂ ਨੂੰ ਜਾਂਦੀਆਂ, ਤੁਸੀਂ ਦੇਖ ਸਕਦੇ ਹੋ ਕਿ ਪੌੜੀਆਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਇਹ ਬੋਤਲਾਂ ਲਗਾਈਆਂ ਗਈਆਂ ਨੇ ਤਾਂ ਕਿ ਕੁੱਤੇ ਜਿਹੜੇ ਇੱਥੋਂ ਅੱਗੇ ਨਾ ਜਾ ਸਕਣ। ਤੁਸੀਂ ਦੇਖ ਸਕਦੇ ਹੋ ਕਿ ਇਹ ਪੌੜੀਆਂ ਦੇ ਵਿੱਚ ਵੱਡੀ ਗਿਣਤੀ ਬੋਤਲਾਂ ਜਿਹੜੀਆਂ ਟੰਗੀਆਂ ਗਈਆਂ ਨੇ। ਤੁਹਾਨੂੰ ਅੱਗੇ ਹੋਰ ਦਿਖਾਉਂਦੇ ਹਾਂ ਕਿ ਬਹੁਤ ਸਾਰੀਆਂ ਬੋਤਲਾਂ ਨੂੰ ਇਸੇ ਕਰਕੇ ਇੱਥੇ ਟੰਗਿਆ ਗਿਆ ਹੈ ਤਾਂ ਕਿ ਅਵਾਰਾ ਕੁੱਤੇ ਜਿਹੜੇ ਉੱਪਰ ਨਾ ਆ ਸਕਣ। ਸਾਡੇ ਨਾਲ DO office ਦੇ ਸੇਵਾਦਾਰ ਕਾਨਾ ਰਾਮ ਨੇ, ਜਿਨ੍ਹਾਂ ਨੇ ਇਸ ਲੌਜਿਕ ਨੂੰ ਦੇਖਿਆ ਸੀਗਾ, ਉਹਨਾਂ ਨੇ ਹੀ ਇਹ ਅਪਣਾਇਆ ਹੈਗਾ ਇੱਥੇ। ਉਹਨਾਂ ਨੂੰ ਪੁੱਛਦੇ ਹਾਂ ਵੀ ਕਿੱਥੋਂ ਪਤਾ ਲੱਗਿਆ ਤੇ ਇਹਦਾ ਕੀ ਫਾਇਦਾ ਹੋਇਆ। ਕਾਨਾ ਰਾਮ, ਤੁਹਾਨੂੰ ਕਿੱਥੋਂ ਪਤਾ ਲੱਗਿਆ ਜਿਹੜੇ ਨੀਲ ਦੀਆਂ ਬੋਤਲਾਂ ਬੰਨੀਆਂ ਤੇ ਕਿੰਨਾ ਕੁ ਫਾਇਦਾ ਹੋਇਆ?
ਇਹ ਸਾਡੇ DPI ਦਫ਼ਤਰ 'ਚ ਬੰਨੀਆਂ ਹੋਈਆਂ ਜੀ।
ਅੱਛਾ।
ਉਹ ਤੋਂ ਬਾਅਦ ਮੈਂ ਇੱਕ ਵੀਡੀਓ ਦੇਖੀ ਸੀ ਧਨੌਲਾ ਪਿੰਡ ਦੀ, ਸਾਰੇ ਬੰਨੇ ਹੋਏ ਆ ਉੱਥੇ।
ਅੱਛਾ।
ਪੂਰੇ ਪਿੰਡ 'ਚ। ਉੱਥੇ ਵੀ ਕਿਸੇ ਨੇ ਬਾਈਟ ਕੀਤੀ ਸੀ, ਉੱਥੇ ਇੱਕ ਗਲੀ 'ਚ ਕੋਈ ਕੁੱਤਾ ਨਹੀਂ ਆਉਂਦਾ ਉੱਥੇ ਧਨੌਲਾ ਪਿੰਡ। ਉੱਥੋਂ ਦੇਖ ਕੇ ਮੈਂ ਇਹ ਸਾਰੀਆਂ ਬੰਨਣੀਆਂ ਸ਼ੁਰੂ ਕੀਤੀਆਂ।
ਅੱਛਾ।
ਅਤੇ ਜਿੱਥੇ ਸਾਡੇ ਦਫ਼ਤਰ ਮੂਹਰੇ ਇੱਥੇ ਪੂਰੀਆਂ ਤੋਂ ਡੇਲੀ ਕੁੱਤੇ ਆਉਂਦੇ ਸੀ, ਜਾਂਦੇ ਸੀ, ਉਹ ਇੱਧਰੋਂ ਆਉਣੇ ਬੰਦ ਹੋ ਗਏ।
ਅੱਛਾ।
ਅਤੇ ਇੱਥੇ ਗੰਦ ਪਾ ਜਾਂਦੇ ਸੀ ਜਦੋਂ ਮਰਜ਼ੀ ਦਿਨੇ।
ਅੱਛਾ।
ਇੱਥੇ ਹੁਣ ਇਸ ਲਾਈਨ 'ਚ ਨਹੀਂ ਆਉਂਦੇ ਗਲੀ 'ਚ।
ਅੱਛਾ, ਮਤਲਬ ਹੁਣ ਰਾਹਤ ਹੈ ਪੂਰੀ ਤਰ੍ਹਾਂ?
ਹਾਂਜੀ। ਹਾਂ, ਇੱਥੇ ਸਾਡੇ ਦਫ਼ਤਰ ਮੂਹਰੇ ਰਾਹਤ ਹੈ ਜੀ।
ਅੱਛਾ ਅੱਛਾ ਅੱਛਾ।
ਬਾਕੀ ਹਜੇ ਪੂਰੀਆਂ ਕੋਸ਼ਿਸ਼ ਹੈਗੀ ਹੈ ਪੂਰੇ ਦਫ਼ਤਰ 'ਚ ਬੰਨੀਆਂ ਜਾਣ।
DC office ਵਾਲੀ ਸਾਈਡ ਵੱਲ ਵੀ ਬੰਨੇ ਹੋਏ ਨੇ?
ਬੰਨੀਆਂ ਜਾਣ ਉੱਧਰ ਵੀ ਹੋਰ, ਫਿਰ ਆਉਣੇ ਬੰਦ ਹੋ ਜਾਣਗੇ।
ਅੱਛਾ। ਹੁਣ ਸਫਾਈ 'ਚ ਕੋਈ ਦਿੱਕਤ ਨਹੀਂ ਆਉਂਦੀ? ਪਹਿਲਾਂ ਕੁੱਤ
ਇੱਧਰ ਕੋਈ ਸਫਾਈ ਦੀ ਦਿੱਕਤ ਨਹੀਂ ਆਉਂਦੀ, ਡੇਲੀ ਫੋਨ ਕਰਨਾ ਪੈਂਦਾ ਸੀਗਾ ਭਾਈ ਹੁਣ ਗੰਦ ਪਾ ਗਿਆ ਆ, ਹੁਣ ਦੁਪਹਿਰੇ ਪਾ ਗਿਆ, ਕਦੋਂ ਵੀ ਪਾ ਜਾਂਦੇ ਸੀ ਇੱਥੇ।
ਅੱਛਾ। ਅੱਛਾ।
ਹੁਣ ਉਹ ਨਹੀਂ ਕਰ ਰਹੇ।
ਅੱਛਾ, ਹੁਣ ਕੋਈ ਇਸ ਤਰ੍ਹਾਂ ਹੁਣ ਕੋਈ ਦਿੱਕਤ ਨਹੀਂ ਇਸ ਤਰ੍ਹਾਂ ਦੀ?
ਜੇ ਕੋਈ ਬਾਥਰੂਮ 'ਚੋਂ ਗੰਦ ਚੱਕ ਕੇ ਲਿਆਉਂਦੇ ਸੀ ਕੂੜਾ, ਉਹ ਇੱਥੇ ਹੀ ਸੁੱਟ ਜਾਂਦੇ ਸੀ, ਉਹ ਹੁਣ ਇੱਥੇ ਬੰਦ ਹੋ ਗਿਆ।
ਹੂੰ ਹੂੰ ਮਤਲਬ ਰਾਹਤ ਹੈ ਕੁੱਤਿਆਂ ਤੋਂ ਹੁਣ?
ਹਾਂਜੀ, ਇੱਥੇ ਸਾਨੂੰ ਰਾਹਤ ਹੈ ਦਫ਼ਤਰ ਮੂਹਰੇ।
ਜੀ, thank you.
ਬਾਕੀ ਸਾਰੇ ਹੋਰ ਕਿਤੇ ਵੀ ਬੰਨਾਂਗੇ, ਕੋਸ਼ਿਸ਼ ਹੈਗੀ ਹੈ।
ਠੀਕ ਹੈ।
ਹਾਂਜੀ।
ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਖਾਸ ਪੇਸ਼ਕਸ਼ ਪਸੰਦ ਆਈ ਹੋਵੇਗੀ। ਜੇਕਰ ਤੁਸੀਂ ਵੀ, ਤੁਹਾਡਾ ਗਲੀ ਗਵਾਂਢ ਅਵਾਰਾ ਕੁੱਤਿਆਂ ਤੋਂ ਪਰੇਸ਼ਾਨ ਹੈ ਤਾਂ ਇਸ ਚੀਜ਼ ਨੂੰ ਪ੍ਰਯੋਗ ਦੇ ਵਿੱਚ ਲਿਆ ਕੇ ਤੁਸੀਂ ਵੀ ਅਵਾਰਾ ਕੁੱਤਿਆਂ ਤੋਂ ਨਿਜਾਤ ਪਾ ਸਕਦੇ ਹੋ। ਬਸ਼ਰਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਵੀ ਜੀਵ ਜੰਤੂ ਇਸ ਧਰਤੀ ਦੇ ਉੱਤੇ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਮਾਰਨਾ ਜਾਂ ਉਹਨਾਂ ਤੇ ਕਿਸੇ ਤਰ੍ਹਾਂ ਦਾ ਅਤਿਆਚਾਰ ਕਰਨਾ ਇੱਕ ਤਰ੍ਹਾਂ ਦਾ ਪਾਪ ਹੈ। ਇਸ ਦੇ ਬਚਾਅ ਦੇ ਲਈ ਸਾਨੂੰ ਅਜਿਹੇ ਹੀ ਤਰੀਕੇ ਅਪਣਾਉਣੇ ਚਾਹੀਦੇ ਹਨ ਤਾਂ ਕਿ ਜਾਨਵਰ ਦੀ ਮੌਤ ਵੀ ਨਾ ਹੋਵੇ ਤੇ ਆਪਣੀ ਰੱਖਿਆ ਵੀ ਕੀਤੀ ਜਾ ਸਕੇ। Sach Kahoon ਲਈ ਬਠਿੰਡਾ ਤੋਂ ਸੁਖਜੀਤ ਮਾਨ।